ਖਬਰ ਭਾਰਤੀ ਹਾਕੀ ਟੀਮ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ। ਦੇਰ ਰਾਤ ਇੰਡੀਆ ਟੀਮ ਦਾ ਜਰਮਨੀ ਦੇ ਨਾਲ ਮੁਕਾਬਲਾ ਹੋਇਆ। ਬੜਾ ਹੀ ਫਸਵਾਂ ਮੁਕਾਬਲਾ ਸੀ, ਸਭ ਦੀਆਂ ਨਜ਼ਰਾਂ ਸੀ, ਸੈਮੀਫਾਈਨਲ ਮੁਕਾਬਲਾ ਸੀ, ਪਰ ਇਸ ਸੈਮੀਫਾਈਨਲ ਦੇ ਵਿੱਚ ਇੰਡੀਆ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਤਾਂ ਦੱਸ ਦਈਏ ਕਿ ਕੁਆਟਰ ਫਾਈਨਲ ਜਿੱਤ ਕੇ ਸੈਮੀਫਾਈਨਲ ਦੇ ਵਿੱਚ ਇੰਡੀਆ ਟੀਮ ਪਹੁੰਚੀ ਸੀ, ਪਰ ਇਸ ਸੈਮੀਫਾਈਨਲ ਦੇ ਵਿੱਚ ਇੱਕ ਘਾਟਾ ਜ਼ਰੂਰ ਮਹਿਸੂਸ ਕੀਤਾ ਜਾ ਰਿਹਾ ਸੀ, ਜੋ ਅਮਿਤ ਰੋਹੀਦਾਸ, ਜਿਸ ਨੂੰ ਕਿ ਕੁਆਟਰ ਫਾਈਨਲ ਮੈਚ ਦੇ ਵਿੱਚ 12ਵੇਂ ਮਿੰਟ ਦੇ ਵਿੱਚ ਹੀ ਰੈੱਡ ਕਾਰਡ ਦੇ ਕੇ ਉਸ ਨੂੰ ਮੈਚ ਤੋਂ ਬਾਹਰ ਕੱਢ ਦਿੱਤਾ ਗਿਆ ਸੀ ਤੇ ਹੁਣ ਸੈਮੀਫਾਈਨਲ ਮੈਚ ਦੇ ਲਈ ਬੈਨ ਲਗਾ ਦਿੱਤਾ ਗਿਆ ਸੀ। ਤਾਂ ਜਰਮਨੀ ਦੇ ਨਾਲ ਬੜਾ ਫਸਵਾਂ ਮੁਕਾਬਲਾ ਦੇਖਣ ਨੂੰ ਮਿਲਿਆ। ਤਾਂ ਮੁਕਾਬਲੇ ਦੌਰਾਨ 3-2 ਦਾ ਫਰਕ ਰਿਹਾ, ਯਾਨੀ ਕਿ ਇੰਡੀਆ ਦੇ ਵੱਲੋਂ 2 ਗੋਲ ਦਾਗੇ ਗਏ ਨੇ, ਜਦੋਂ ਕਿ ਅਖੀਰਲੇ ਮਿੰਟਾਂ ਦੇ ਵਿੱਚ ਜਰਮਨੀ ਨੇ ਤੀਜਾ ਗੋਲ ਕਰ ਦਿੱਤਾ। ਪਹਿਲਾਂ ਡਰਾਅ ਚੱਲਦਾ ਰਿਹਾ, ਤਾਂ ਲਾਸਟ ਦੇ ਵਿੱਚ ਤੀਜਾ ਗੋਲ ਕਰਕੇ ਜਰਮਨੀ ਨੇ ਜਿੱਤ ਹਾਸਲ ਕਰ ਲਈ ਹੈ। ਤਾਂ ਭਾਰਤ ਗੋਲਡ ਦੀ ਰੇਸ ਤੋਂ ਤਾਂ ਬਾਹਰ ਹੋ ਗਿਆ, ਪਰ ਹਲੇ ਵੀ ਉਮੀਦਾਂ ਬ੍ਰੌਂਜ਼ ਮੈਡਲ ਦੀਆਂ ਨੇ, ਕਿਉਂਕਿ ਭਾਰਤ ਦਾ ਹੁਣ ਮੁਕਾਬਲਾ ਸਪੇਨ ਦੇ ਨਾਲ ਹੋਵੇਗਾ। ਜੇਕਰ ਸਪੇਨ ਦੇ ਨਾਲ ਮੁਕਾਬਲੇ ਦੇ ਵਿੱਚ ਜਿੱਤ ਦਰਜ ਕਰ ਲੈਂਦੀ ਹੈ ਇੰਡੀਆ ਟੀਮ, ਜਿੱਤ ਹਾਸਲ ਕਰ ਲੈਂਦੀ ਆ, ਤਾਂ ਫਿਰ ਇੰਡੀਆ ਦੀ ਝੋਲੀ ਦੇ ਵਿੱਚ ਇੱਕ ਹੋਰ ਬ੍ਰੌਂਜ਼ ਮੈਡਲ ਆ ਜਾਵੇਗਾ। ਪਹਿਲਾਂ ਜਿਹੜਾ ਆ ਏਅਰ ਪਿਸਟਲ, ਏਅਰ ਰਾਈਫਲ ਦੇ ਵਿੱਚ ਜੋ ਬ੍ਰੌਂਜ਼ ਮੈਡਲ ਭਾਰਤ ਦੀ ਝੋਲੀ ਦੇ ਵਿੱਚ ਦੋ ਆ ਚੁੱਕੇ ਨੇ ਤੇ ਦੂਜੇ ਪਾਸੇ ਇੱਕ ਸਰਬਜੀਤ ਸਿੰਘ ਜਿਹੜਾ ਨੌਜਵਾਨ, ਉਹ ਵੀ ਬ੍ਰੌਂਜ਼ ਮੈਡਲ ਜਿੱਤ ਕੇ ਭਾਰਤ ਦੀ ਝੋਲੀ ਦੇ ਵਿੱਚ ਪਾ ਚੁੱਕਿਆ। ਤੇ ਹੁਣ ਜਿਹੜੀਆਂ ਨਜ਼ਰਾਂ ਨੇ, ਇੱਕ ਤਾਂ ਹਾਕੀ ਟੀਮ ਦੇ ਉੱਤੇ ਨੇ ਕਿ ਬ੍ਰੌਂਜ਼ ਮੈਡਲ ਲੈ ਕੇ ਆਵੇ, ਕਿਉਂਕਿ ਦੇਖੋ ਬੜੀ ਮਿਹਨਤ ਹੁੰਦੀ ਆ, ਸ਼ੁਰੂਆਤ ਤੋਂ ਲੈ ਕੇ ਕਿੰਨੀਆਂ ਟੀਮਾਂ ਨੂੰ ਹਰਾ ਕੇ ਸੈਮੀਫਾਈਨਲ ਤੱਕ ਪਹੁੰਚੇ, ਪਰ ਸੈਮੀਫਾਈਨਲ ਦੇ ਵਿੱਚ ਹਾਰ ਗਏ। ਪਰ ਹਾਲੇ ਵੀ ਉਮੀਦਾਂ ਜਿਹੜੀਆਂ ਨੇ ਬਰਕਰਾਰ ਨੇ। ਸਪੇਨ ਦੇ ਨਾਲ ਮੁਕਾਬਲਾ ਕੱਲ੍ਹ ਨੂੰ ਖੇਡਿਆ ਜਾਵੇਗਾ। ਪੈਰਿਸ ਓਲੰਪਿਕ ਜਿਹੜੀਆਂ ਖੇਡਾਂ, ਇਹਨਾਂ ਦੇ ਉੱਤੇ ਬੜੀਆਂ ਉਮੀਦਾਂ ਨੇ ਜਿਹੜੀਆਂ ਇੰਡੀਆ ਟੀਮ ਦੇ ਉੱਤੇ, ਭਾਰਤੀ ਟੀਮ ਜਿਹੜੀ ਵੀ ਆ, ਭਾਵੇਂ ਕਿ ਹਾਕੀ ਦੀ ਗੱਲ ਕੀਤੀ ਜਾਵੇ, ਭਾਵੇਂ ਹੋਰ ਗੱਲ ਕੀਤੀ ਜਾਵੇ। ਤਾਂ ਹੁਣ ਸਪੇਨ ਦੇ ਨਾਲ ਮੁਕਾਬਲਾ ਫਸਵਾਂ ਹੋਵੇਗਾ। ਸਪੇਨ ਨੂੰ ਹਰਾ ਪਾਵੇਗੀ ਇੰਡੀਆ ਟੀਮ? ਕਮੈਂਟ ਕਰਕੇ ਜਰੂਰ ਦੱਸਿਓ ਕਿ ਭਾਰਤ ਦੀ ਝੋਲੀ ਦੇ ਵਿੱਚ ਬ੍ਰੌਂਜ਼ ਮੈਡਲ ਆਵੇਗਾ। ਤੁਹਾਡਾ ਇਸ ਮੁਤਾਬਿਕ ਕੀ ਕਹਿਣਾ ਆ?